ਏਕ ਓਮ ਸਤਿਗੁਰ ਪ੍ਰਸਾਦ। ਆਥ ਮਹਾਤਮ ਸ਼੍ਰੀਮਦ ਭਾਗਵਤ ਜੀ ਕਾ ਸਕੰਦ ਪਹਿਲਾ ਚੌਦਵਾਂ ਅਧਿਆਇ। ਅਰਜਨ ਕਾ ਦਵਾਰਕਾ ਸੇ ਆਵਨਾ ਔਰ ਕ੍ਰਿਸ਼ਨ ਜੀ ਕਾ ਸਮਾਚਾਰ ਰਾਜਾ ਯੁਧਿਸ਼ਠਿਰ ਕੋ ਕਹਿਣਾ। ਸੂਤ ਜੀ ਨੇ ਕਹਾ, ਹੇ ਰਖੀਸ਼ਰੋ, ਨਾਰਦ ਜੀ ਜਿਸ ਦਿਨ ਤੋਂ ਕਹਿ ਗਏ ਸੀ, ਉਸ ਤੋਂ ਸੱਤਵੇਂ ਦਿਨ ਧ੍ਰਿਤਰਾਸ਼ਟਰ ਤੇ ਗੰਧਾਰੀ ਸਰੀਰ ਤਿਆਗ ਕੇ ਹਰੀ ਕੇ ਧਾਮ ਕੋ ਗਏ ਔਰ ਬਿਦਰ ਜੀ ਉਨਕੀ ਕਿਰਿਆ ਕਰਮ ਕਰਾ ਕੇ ਫੇਰ ਤੀਰਥ ਯਾਤਰਾ ਕੋ ਚਲੇ ਗਏ। ਉਹਨਾਂ ਹੀ ਦਿਨਾਂ ਮੇਂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਵੀ ਗੋਲੋਕ ਕੋ ਚਲੇ ਗਏ। ਜਦ ਸ਼੍ਰੀ ਕ੍ਰਿਸ਼ਨ ਜੀ ਮਾਤ ਲੋਕ ਸੇ ਗਏ, ਉਸੀ ਦਿਨ ਤੋਂ ਧਰਤੀ ਮੇਂ ਬਹੁਤ ਉਪਦਰਵ ਹੋਣੇ ਲੱਗ ਪਏ। ਪਿਤਾ ਪੁੱਤਰ ਸੇ ਵਿਰੋਧ, ਭਾਈ ਭਾਈ ਮੇਂ ਵਿਰੋਧ, ਇਸਤਰੀ ਭਰਤਾ ਮੇਂ ਵਿਰੋਧ, ਐਸੇ ਲੱਛਣ ਦੇਖ ਕੇ ਯੁਧਿਸ਼ਠਿਰ ਬੋਲਾ, ਹੇ ਭੀਮਸੈਨ, ਇਹ ਲੱਛਣ ਕਲਯੁਗ ਕੇ ਹੈਂ ਔਰ ਮੈਨੂੰ ਖੋਟੇ ਸੁਪਨੇ ਦਿਸਦੇ ਹਨ। ਕੁਲੱਛਣ ਦੇਖ ਕੇ ਮੇਰਾ ਮਨ ਧੀਰਜ ਨਹੀਂ ਰੱਖਦਾ, ਜੋ ਸ਼੍ਰੀ ਕ੍ਰਿਸ਼ਨ ਦੇਵ ਜੀ ਆਨੰਦ ਕੁਸ਼ਲ ਸੇ ਹੋਣ। ਹੋਰ ਦੇਖ, ਜੋ ਮੇਰੀ ਬਾਈਂ ਭੁਜਾ ਔਰ ਅੱਖ ਜੋ ਹੈ ਉਹ ਫਰਕਦੀ ਹੈ, ਸਰੀਰ ਔਰ ਕਲੇਜਾ ਧੜਕਦਾ ਹੈ, ਪ੍ਰਾਤঃ ਸਮੇਂ ਗਿੱਦੜ ਬੋਲਦੇ ਹਨ, ਦਿਨ ਕੋ ਤਾਰੇ ਟੁੱਟਦੇ ਹਨ। ਜਦ ਮੈਂ ਤਬੇਲੇ ਮੇਂ ਜਾਂਦਾ ਹਾਂ, ਅੱਗੋਂ ਘੋੜੇ ਤੇ ਹਾਥੀ ਰੋਂਦੇ ਮਾਲੂਮ ਹੁੰਦੇ ਹਨ। ਦਿਨ ਔਰ ਰਾਤ ਕੁੱਤੇ ਰੋਂਦੇ ਰਹਿੰਦੇ ਹਨ, ਚਾਰੋਂ ਦਿਸ਼ਾ ਵਿੱਚ ਅੰਧੇਰ ਦਿਸਦਾ ਹੈ। ਔਰ ਜਿਸ ਵੇਲੇ ਅੰਧੇਰੀ ਆਂਦੀ ਹੈ, ਤਬ ਲਹੂ ਕੀ ਵਰਖਾ ਹੁੰਦੀ ਹੈ ਔਰ ਗਊਆਂ ਦਾ ਦੁੱਧ ਬੱਚੇ ਪ੍ਰਸੰਨ ਹੋਕਰ ਨਹੀਂ ਪੀਵਤੇ।
ਤੇ ਗਊਆਂ ਰੋਂਦੀਆਂ ਮਾਲੂਮ ਹੁੰਦੀਆਂ ਹਨ। ਹੋਰ ਮੇਰੀ ਸਭਾ ਵਿੱਚ ਲੋਕੀ ਝੂਠ ਬੋਲਣ ਲੱਗ ਪਏ ਹਨ ਔਰ ਲੋਕਾਂ ਦੇ ਸੁਭਾਅ ਜੋ ਹੈ ਬੜੇ ਕਰੋਧੀ ਹੋ ਗਏ ਹਨ। ਆਕਾਸ਼ ਵਿੱਚ ਕੇਤੂ ਤਾਰਾ ਚੜਿਆ ਹੋਇਆ ਮਾਲੂਮ ਹੁੰਦਾ ਹੈ। ਸਾਧੂਆਂ ਔਰ ਮਹਾਤਮਾਵਾਂ ਦਾ ਚਿੱਤ ਜੋ ਹੈ ਉਹ ਹਰੀ ਭਜਨ ਮੇਂ ਨਹੀਂ ਲੱਗਤਾ ਔਰ ਵਿਸ਼ੇ ਬਹੁਤ ਹੋ ਗਏ ਹਨ ਔਰ ਸ਼ਹਿਰ ਮੇਂ ਕਿਸੇ ਕੇ ਘਰ ਮੰਗਲਾਚਾਰ ਨਹੀਂ ਹੁੰਦਾ, ਉਜਾੜ ਕੀ ਤਰ੍ਹਾਂ ਮਾਲੂਮ ਹੁੰਦੇ ਹਨ। ਹੇ ਭੀਮਸੈਨ, ਇਹਨਾਂ ਲੱਛਣਾਂ ਤੋਂ ਮਾਲੂਮ ਹੁੰਦਾ ਹੈ ਜੋ ਸ਼੍ਰੀ ਕ੍ਰਿਸ਼ਨ ਦੇਵ ਪਿਆਰੇ ਮੇਰੇ ਪ੍ਰਾਣੋਂ ਕੀ ਰੱਖਿਆ ਕਰਨ ਵਾਲੇ ਬੈਕੁੰਠ ਕੋ ਚਲੇ ਗਏ ਹੋਣਗੇ। ਐਸੀ ਚਿੰਤਾ ਕਰ ਰਹੇ ਸੀ ਕਿ ਉਸ ਤਰਫ ਦਵਾਰਕਾ ਸੇ ਜਦ ਸ਼੍ਰੀ ਕ੍ਰਿਸ਼ਨ ਦੇਵ ਬੈਕੁੰਠ ਜਾਣੇ ਲਗੇ, ਤਬ ਅਰਜਨ ਨੂੰ ਕਿਹਾ, ਹੇ ਅਰਜਨ, ਤੂੰ ਸਭ ਅਸਬਾਬ ਯਾਦਵੋਂ ਕਾ ਸਭ ਅਸਬਾਬ ਜਾਦਵੋਂ ਕਾ ਔਰ ਵਿਧਵਾ ਇਸਤਰੀਆਂ ਕੋ ਲੇਕਰ ਹਸਤਨਾਪੁਰ ਕੋ ਚਲਾ ਜਾ। ਜਦ ਅਰਜਨ ਜੀ ਉੱਥੋਂ ਸਭ ਅਸਬਾਬ ਲੈ ਕਰ ਤੁਰੇ, ਤਦ ਰਸਤੇ ਵਿੱਚ ਡਾਕੂ ਭੀਲ ਸਭ ਅਸਬਾਬ ਸਮੇਤ ਇਸਤਰੀਆਂ ਕੋ ਖੋਹ ਕਰ ਲੈ ਗਏ। ਬਥੇਰੇ ਬਾਣ ਚਲਾਏ, ਪਰ ਮਹਾਰਾਜ ਗਰਭ ਪ੍ਰਹਾਰੀ ਨੇ ਗਰਵ ਅਰਜਨ ਕਾ ਦੂਰ ਕਰਨ ਵਾਸਤੇ ਇਹ ਕੌਤਕ ਕੀਆ। ਤਦ ਅਰਜਨ ਮਨ ਵਿੱਚ ਕਹਿਣ ਲੱਗਾ, ਦੇਖੋ ਇਹਨਾਂ ਬਾਣਾਂ ਨਾਲ ਭੀਸ਼ਮ ਪਿਤਾਮਾ ਔਰ ਕਰਨ ਔਰ ਜੈਦਰਥ ਆਦਿ ਬੜੇ ਬੜੇ ਸ਼ੂਰਵੀਰੋਂ ਕੋ ਮਾਰਾ ਸੀ। वही बाण है, वही मैं हूँ और मैं डाकुओं का कुछ नहीं कर सका। ਇਹ ਸਭ ਸ਼ਕਤੀ ਸ੍ਰੀ ਕ੍ਰਿਸ਼ਨ ਦੇਵ ਜੀ ਮਹਾਰਾਜ ਜੀ ਸੀ, ਜੋ ਮੇਰਾ ਤਾਂ ਹੰਕਾਰ ਕਰਨਾ ਅਕਾਰਥ ਸੀ।
ਸੋ ਹੁਣ ਮਾਲੂਮ ਹੋਇਆ ਹੈ, ਜੋ ਜੋ ਕੁਛ ਕੀਤਾ ਹੈ ਸੋ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਆਪ ਕੀਤਾ ਹੈ। ਮੇਰਾ ਤਾਂ ਐਵੇਂ ਨਾਮ ਹੀ ਕਰਦੇ ਸੀ। ਇਸ ਤਰ੍ਹਾਂ ਸਭ ਸੁਭਾਵ ਲੁਟਾ ਕੇ ਚਿੰਤਾ ਕਰਦਾ ਕਰਦਾ ਹਸਤਨਾਪੁਰ ਵਿੱਚ ਆਇਆ ਔਰ ਆਣਕਰ ਰਾਜਾ ਯੁਧਿਸ਼ਠਰ ਦੇ ਚਰਨਾਂ ਵਿੱਚ ਡਿੱਗ ਪਿਆ। ਰਾਜਾ ਨੇ ਉੱਠ ਕਰ ਗਲ ਨਾਲ ਲਾਇਆ। ਉਸ ਦਾ ਮਨ ਉਸ਼ਾ ਉਦਾਸ ਦੇਖ ਕੇ ਅਰਜਨ ਤੋਂ ਪੁੱਛਿਆ, ਹੇ ਅਰਜਨ, ਜਦਵੰਸ਼ੀ ਔਰ ਸੂਰਸੈਨ ਨਾਨਾ ਔਰ ਵਾਸੂਦੇਵ ਮਾਤਾ ਦੇਵਕੀ ਔਰ ਉਗਰਸੈਨ ਔਰ ਅਕਰੂਰ ਔਰ ਬਲਦੇਵ ਔਰ ਪ੍ਰਦਿਉਮਨ ਹੋਰ ਸਭ ਲੜਕੇ ਬਾਲੇ ਸ਼੍ਰੀ ਕ੍ਰਿਸ਼ਨ ਜੀ ਕੇ ਔਰ ਸ਼੍ਰੀ ਸ਼ਿਆਮ ਸੁੰਦਰ ਮੇਰੇ ਪ੍ਰਾਣ ਪਿਆਰੇ ਸਭ ਆਨੰਦ ਸੇ ਹਨ। ਹੇ ਅਰਜਨ, ਤੇਰਾ ਮੁਖ ਮਲੀਨ ਕਿਸ ਕਰਕੇ ਹੈ? ਤੈਨੂੰ ਕੋਈ ਰੋਗ ਤਾਂ ਨਹੀਂ ਹੋ ਗਿਆ? ਜਾਂ ਬਹੁਤ ਦਿਨ ਦਵਾਰਕਾ ਵਿੱਚ ਰਹਿਣ ਕਰਕੇ ਕਿਸੇ ਨੇ ਤੇਰਾ ਅਨਾਦਰ ਤਾਂ ਨਹੀਂ ਕੀਤਾ? ਜਾਂ ਕਿਸੇ ਨੂੰ ਕੋਈ ਚੀਜ਼ ਦੀ ਚਾਹਨਾ ਹੋਵੇ ਦੇਣੀ ਕੀਤੀ ਹੈ, ਸੋ ਦੇ ਨਹੀਂ ਸਕਿਆ? ਕਿਸੇ ਮਹਾਤਮਾ ਜਾਂ ਸਾਧ ਦਾ ਤੂੰ ਨਿਰਾਦਰ ਤਾਂ ਨਹੀਂ ਕੀਤਾ? ਜਾਂ ਕੋਈ ਭੁੱਖਾ ਤੇਰੇ ਘਰ ਆਇਆ ਹੈ, ਉਸ ਨੂੰ ਭੋਜਨ ਨਹੀਂ ਦਿੱਤਾ? ਜਾਂ ਕੋਈ ਬ੍ਰਾਹਮਣ ਜਾਂ ਸਾਧ ਇਸਤਰੀ ਕਿਸੇ ਸ਼ਤਰੂ ਕੇ ਡਰ ਸੇ ਤੇਰੀ ਸ਼ਰਨ ਆਏ ਹਨ, ਉਹਨਾਂ ਦੀ ਸਹਾਇਤਾ ਨਹੀਂ ਕੀਤੀ? ਜਾਂ ਕਿਸੇ ਛੋਟੇ ਮਨੁੱਖ ਕੋਲੋਂ ਲੜਾਈ ਵਿੱਚ ਹਾਰ ਤਾਂ ਨਹੀਂ ਗਿਆ? ਤਾਂ ਸ਼ਾਮ ਸੁੰਦਰ ਮੇਰੇ ਪਰਮ ਪਿਆਰੇ ਬੈਕੁੰਠ ਕੋ ਤਾਂ ਨਹੀਂ ਚਲੇ ਗਏ? ਕਿਸ ਵਾਸਤੇ ਤੇਰਾ ਮਨ ਬਹੁਤ ਦੁਖੀ ਹੈ? ਤੂੰ ਕੁਛ ਸਮਾਚਾਰ ਤਾਂ ਕਹੋ ਕਿ ਕਿਆ ਕਾਰਨ ਹੈ ਤੂੰ ਜੋ ਇਤਨਾ ਉਦਾਸ ਹੈ। ਓਮ।